ਲੋਕ ਜੇ ਸਮਾਨ ਲੈਣ ਆਉਂਦੇ ਆ, ਲੜੀ ਜਾਣਗੇ ਦਸ ਪੰਜਾਹ ਵੀਹਾਂ ਪਿੱਛੇ, ਪਰ ਉਹਨਾਂ ਨੂੰ ਦਸ ਦਸ ਵੀਹ ਵੀਹ ਰੁਪਏ ਦੇ ਕੇ ਭਿਖਾਰੀ ਬਣਾਈ ਜਾਂਦੇ ਆ। ਇਹ ਲੋਕਾਂ ਦੀ ਗਲਤੀ ਹੈ, ਲੋਕ ਲੋਕਾਂ ਦਾ ਹੀ ਕਸੂਰ ਹੈ ਇਹਦੇ 'ਚ। ਬੱਚਿਆਂ ਨੂੰ ਭਿਖਾਰੀ ਬਣਾਉਣ ਦੇ ਉੱਤੇ, ਵੱਧ ਤੋਂ ਵੱਧ ਗਿਣਤੀ ਕਰਨ ਦੇ ਵਿੱਚ ਇਹ ਲੋਕਾਂ ਦਾ ਹੀ ਹੱਥ ਹੈ। ਜਦੋਂ ਪਤਾ ਲੱਗਦਾ ਨਾ ਕਿ ਲੋਕ ਪੈਸੇ ਦਿੰਦੇ ਆ, ਫਿਰ ਲੋਕ ਪੈਸੇ ਮੰਗਣ ਆਉਂਦੇ ਆ। ਹੱਥ ਪੈਰ ਦਿੱਤੇ, ਜਿਹਨੂੰ ਹੱਥ ਪੈਰ ਦਿੱਤੇ ਉਹ ਕਾਹਦਾ ਗਰੀਬ ਹੈ? ਉਹ ਤੇ ਕਮਾ ਸਕਦਾ ਹੈ। ਜੋ ਰੱਬ ਨੇ ਉਹਨੂੰ ਸੰਤੁਸ਼ਟ ਕਰਕੇ ਭੇਜਿਆ ਦੁਨੀਆ ਉੱਤੇ, ਫਿਰ ਅਸੀਂ ਤੁਸੀਂ ਕੌਣ ਹੁੰਨੇ ਹੋ ਉਹਨੂੰ ਦੇਣ ਵਾਲੇ ਕੁਛ? ਜੋ ਰੱਬ ਨੇ ਉਹਨੂੰ ਚਾਰ ਦੋ ਹੱਥ ਦੇ ਦਿੱਤੇ, ਦੋ ਲੱਤਾਂ ਦੇ ਦਿੱਤੀਆਂ, ਤੇ ਫਿਰ ਸਾਡੀ ਤੁਹਾਡੀ ਕੀ ਔਕਾਤ ਆ ਉਹਨੂੰ ਕੁਛ ਦੇ ਦੇ? ਉਹ ਆਪ ਕਮਾਏ, ਰੱਬ ਨੇ ਉਹਨੂੰ ਰਾਹ ਪਾਤਾ ਹੈ, ਪਰ ਚੱਲਣਾ ਉਹਨੇ ਆਪ ਹੈ। ਤੇ ਲੋਕੀ ਐਵੇਂ ਵਿੱਚ ਵੜਦੇ, ਲੋਕਾਂ ਨੂੰ ਆਦਤ ਹੁੰਦੀ ਨਾ ਵਿੱਚ ਵੜਨ ਦੀ, ਦਾਨੀ ਬਣੇ ਫਿਰਦੇ ਦਸ ਦਸ ਰੁਪਏ ਦੇ ਕੇ, ਕਿ ਇੰਨੇ ਕੁ ਦਾਨੀ ਬਣੇ ਫਿਰਦੇ, ਕਿਤੇ ਸਾਡੇ ਕੋਲ ਐਨਜੀਓ ਤੇ ਫੇਰਾ ਮਾਰਿਓ, ਤੁਹਾਨੂੰ ਦੱਸਾਂਗੇ ਕੀ ਹੁੰਦੇ ਜ਼ਰੂਰਤਮੰਦ ਲੋਕ, ਕਿ ਹਸਪੀਟਲ 'ਚ ਗੇੜਾ ਮਾਰਿਓ। ਉਹ ਇੱਕ ਇੱਕ ਕਸ਼ਟ ਚੁੱਕਿਆ, ਇੱਕ ਉਹ ਪਿੱਛੇ ਆਂਦਾ, ਉਹਦੇ ਪਿੱਛੇ ਇੱਕ ਹੋਰ ਆਂਦਾ, ਉਹਦੇ ਪਿੱਛੇ ਇੱਕ ਹੋਰ ਧੀ ਆਂਦੀ ਆ। ਉਹ ਮੈਂ ਕਿਹਾ ਬੇਬੇ ਕਿਹਦੇ ਨੇ? ਕਹਿੰਦੀ ਮੇਰੇ ਹੀ ਨੇ। ਮੈਂ ਕੀ ਕਵਾਂ, ਮੈਂ ਕਿਹਾ ਠੀਕ ਹੈ ਜੀ। ਸਾਰੇ ਮੰਗਣ ਆਏ ਹੋਏ ਆ। ਮੈਂ ਉਸ ਮਾਲਕ ਅੱਗੇ ਹਰ ਰੋਜ਼ ਅਰਦਾਸ ਕਰਦਾ ਕਿ ਰੱਬਾ ਮਹਾਰਾਜਾ ਰਣਜੀਤ ਸਿੰਘ ਨੂੰ ਇਸ ਧਰਤੀ ਤੇ ਭੇਜ ਸਾਡੇ ਪੰਜਾਬ ਦੀ, ਤੇ ਉਹਦੇ ਵਰਗਾ ਇੱਕ ਰਾਜ ਹੋਵੇ, ਫੇਰ ਸਾਡਾ ਪੰਜਾਬ ਬਚ ਸਕਦਾ, ਨਹੀਂ ਤੇ ਉਮੀਦ ਨਹੀਂ ਹੈਗੀ ਮੈਨੂੰ। ਹਰ ਦਿਨ ਅਸੀਂ ਸ਼ੇਰੇ ਪੰਜਾਬ ਨੂੰ ਯਾਦ ਕਰੀਦਾ, ਉਸ ਸ਼ੇਰੇ ਪੰਜਾਬ ਵਰਗਾ ਰਾਜ ਹੋਣਾ ਚਾਹੀਦਾ ਸਾਡੇ ਪੰਜਾਬ ਦੇ ਉੱਤੇ, ਮੁੜ ਉਹ ਦੌਰ ਆਉਣਾ ਚਾਹੀਦਾ। ਬਹੁਤ ਵਧੀਆ ਕੰਮ ਕੀਤਾ। ਅਸਲ 'ਚ ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ, ਆਪਣੇ ਪੰਜਾਬ ਦੀ ਸਰਕਾਰ ਦੀ ਰਿਸਪੈਕਟ ਕਰਦੇ ਹਾਂ, ਆਪਣੇ ਸੀਐਮ ਦੀ ਰਿਸਪੈਕਟ ਕਰਦੇ ਹਾਂ, ਆਪਣੇ ਡੀਜੀਪੀ ਸਾਹਿਬ ਦੀ ਰਿਸਪੈਕਟ ਕਰਦੇ ਹਾਂ ਜਿਨ੍ਹਾਂ ਨੇ ਇਹ ਕੰਮ ਕੀਤਾ। ਬੜੀ ਵਧੀਆ ਗੱਲ ਹੈ, ਕਰਨਾ ਵੀ ਚਾਹੀਦਾ। ਤੇ ਅਸੀਂ ਉਹਨਾਂ ਦੇ ਨਾਲ ਆਲਵੇਜ਼ ਨਾਲ ਹੈ, ਯੂਥ ਉਹਨਾਂ ਦੇ ਆਲਵੇਜ਼ ਨਾਲ ਹੈ, ਚੰਗੇ ਕੰਮਾਂ ਦੇ ਲਈ ਆਲਵੇਜ਼ ਨਾਲ ਹੈ। ਯੂਥ ਨਹੀਂ, ਮੈਂ ਨਿੱਜੀ ਤੌਰ ਤੇ ਮੈਂ ਉਹਨਾਂ ਦੇ ਨਾਲ ਆ। ਸਿਰ ਦੇਣ ਦੀ ਲੋੜ ਪੈਗੀ ਤੇ ਪਹਿਲਾ ਸਿਰ ਮੇਰਾ ਹੋਏਗਾ। ਜੇ ਸਾਡੇ ਗੱਲ ਪੰਜਾਬ ਦੀ ਆ ਗਈ, ਜੇ ਸਾਡੇ ਗੱਲ ਪੰਜਾਬ ਦੀ ਆ ਜੇ ਤੇ ਪਹਿਲਾ ਸਿਰ ਮੇਰਾ ਹੋਏਗਾ, ਬਾਕੀਆਂ ਦਾ ਮੈਨੂੰ ਪਤਾ ਨਹੀਂ।
ਪੰਜਾਬ ਵਿੱਚ ਭਿਖਾਰੀਆਂ ਦੀ ਵੱਧਦੀ ਗਿਣਤੀ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਇੱਕ ਫੈਸਲਾ ਲਿਆ ਗਿਆ ਕਿ ਇਹਨਾਂ ਭਿਖਾਰੀਆਂ ਦੇ D N A test ਕਰਵਾਏ ਜਾਣ। ਸਾਰੇ ਡਿਪਟੀ ਕਮਿਸ਼ਨਰ ਦੇ ਹੁਕਮਾਂ ਨੂੰ ਹੁਕਮ ਭੇਜੇ ਗਏ ਨੇ, ਸਾਰਿਆਂ ਨੂੰ ਕਿਹਾ ਗਿਆ ਕਿ ਇਹਨਾਂ ਦੇ D N A test ਕਰਵਾਏ ਜਾਣ। ਸੋ ਬੜਾ ਵਧੀਆ ਉਪਰਾਲਾ ਕੀਤਾ ਗਿਆ ਹੈ ਕਿਉਂਕਿ ਪੰਜਾਬ ਵਿੱਚ ਭਿਖਾਰੀਆਂ ਦੀ ਗਿਣਤੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਇੱਕ ਲੇਡੀਜ਼ ਆਉਂਦੀ ਹੈ ਅਤੇ ਨਾਲ ਦੇ ਚਾਰ ਬੱਚੇ ਹੁੰਦੇ ਹਨ, ਉਹਨਾਂ ਨੂੰ ਅਗਾਂਹ ਕਰਕੇ ਤੇ ਲੋਕਾਂ ਕੋਲ ਪੈਸੇ ਇਕੱਠੇ ਕਰਦੀਆਂ ਹਨ। ਕੀ ਕਰਦੀਆਂ ਹਨ ਪੈਸੇ ਦਾ? ਸ਼ਾਮ ਨੂੰ ਕਈ ਦਾਰੂ ਵੀ ਪੀਂਦੀਆਂ ਹਨ, ਕਈ ਮੁਰਗੇ ਨਾਲ ਰੋਟੀ ਖਾਂਦੀਆਂ ਹਨ ਤੇ ਕਈ ਕੁਝ ਜੂਆ ਵੀ ਖੇਡਦੀਆਂ ਹਨ। ਸੋ ਇਹ ਜਾਂ ਪੰਜਾਬ ਦੀ ਧਰਤੀ ਵੱਲ ਕਿੱਧਰ ਤੁਰੇ ਜਾ ਰਹੇ ਹੈ, ਪੰਜਾਬ ਦੇ ਲੋਕ ਕਿੱਧਰ ਤੁਰੇ ਜਾ ਰਹੇ ਹਨ। ਜਿਹੜੇ ਬਾਹਰੋਂ ਸਟੇਟਾਂ ਤੋਂ ਆਉਂਦੇ ਹਨ, ਉਹ ਇੱਥੇ ਆ ਕੇ ਚੰਗੀ ਕਮਾਈ ਕਰਦੇ ਕਹਿ ਸਕਦੇ ਹਨ। ਸੋ ਕਾਫੀ ਦਿਨ ਪਹਿਲਾਂ ਬੀਤੇ ਨਹੀਂ ਇੱਕ ਸਾਡੇ ਇੱਥੇ ਬਟਾਲੇ ਦੇ ਵੀਰ ਨੇ ਵਿਕਾਸ, ਉਹਨਾਂ ਨੇ ਇਸ ਮੁੱਦੇ ਤੇ ਗੱਲ ਚੁੱਕੀ ਸੀ, ਲੇਕਿਨ ਉਦੋਂ ਕਿਸੇ ਨੇ ਨਹੀਂ ਸੀ ਗੌਰ ਕੀਤਾ। ਲੇਕਿਨ ਹੁਣ ਪੰਜਾਬ ਸਰਕਾਰ ਦਾ ਫੈਸਲਾ ਕੀਤਾ ਗਿਆ ਕਿ ਸਾਰੇ ਹੀ ਜਿਹੜੇ ਭਿਖਾਰੀ ਨੇ ਉਹਨਾਂ ਦੇ D N A test ਕਰਵਾਏ ਜਾਣ। ਸੋ ਸਾਡਾ ਵਿਕਾਸ ਮਹਿਤਾ ਜੀ ਮ- ਮੌਜੂਦ ਨੇ। ਸੋ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਪਹਿਲਾਂ ਆਵਾਜ਼ ਚੁੱਕੀ ਸੀ ਤੇ ਉਹਨਾਂ ਦਾ ਕੋਈ ਫਰਕ ਨਹੀਂ ਪਿਆ, ਲੇਕਿਨ ਹੁਣ ਪੰਜਾਬ ਸਰਕਾਰ ਵੱਲੋਂ ਜੋ ਫੈਸਲਾ ਕੀਤਾ ਗਿਆ, ਉਹ ਹੁਣ ਸਾਰੇ ਡੀਸੀਆਂ ਨੂੰ ਹੁਕਮ ਕੀਤੇ ਗਏ ਨੇ ਕਿ ਇਹਨਾਂ ਦੇ D N A test ਕਰਵਾਏ ਜਾਣ। ਵਿਕਾਸ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ।
ਧੰਨਵਾਦ।
ਤੁਸੀਂ ਕਾਫੀ ਸਮਾਂ ਪਹਿਲਾਂ ਇਸ ਮੁੱਦੇ ਤੇ ਆਵਾਜ਼ ਵੀ ਚੁੱਕੀ ਸੀ, ਭਿਖਾਰੀ ਦੇ ਮੁੱਦੇ ਤੇ, ਲੇਕਿਨ ਹੁਣ ਸਰਕਾਰ ਵੱਲੋਂ ਇੱਕ ਵਧੀਆ ਫੈਸਲਾ ਲਿਆ ਗਿਆ ਕਿ ਇਹਨਾਂ ਦੇ D N A test ਕਰਵਾਏ ਜਾਣ, ਕਿਉਂਕਿ ਜਿਹੜੀ ਗਿਣਤੀ ਆ ਉਹ ਦਿਨੋਂ ਦਿਨ ਵੱਧਦੀ ਜਾ ਰਹੀ ਆ। ਖਾਸ ਕਰਕੇ ਬਾਹਰਲੇ ਸਟੇਟਾਂ ਤੋਂ ਆ ਕੇ ਲੋਕ ਜਿਹੜੇ ਆ ਉਹ ਨਿੱਕੇ ਨਿੱਕੇ ਬੱਚੇ ਨਾਲ ਲਿਆਉਂਦੇ ਨੇ ਤੇ ਬੱਸ ਸਟੈਂਡ ਵੇਖ ਲਓ, ਰੇਲਵੇ ਸਟੇਸ਼ਨ ਵੇਖ ਲਓ ਜਾਂ ਹੋਰ ਬਾਜ਼ਾਰਾਂ ਵਿੱਚ ਹੀ ਤੁਰੇ ਫਿਰਦੇ ਨੇ ਤੇ ਪੈਸੇ ਕਮਾਉਂਦੇ ਨੇ।
ਮੈਂ ਤੁਹਾਨੂੰ ਕਹਿਣਾ, ਅਸੀਂ ਇਕੱਲੇ ਕੱਖ ਬਰਾਬਰ ਨਹੀਂ ਹੈਗੇ, ਸਾਨੂੰ ਸਾਥ ਚਾਹੀਦਾ। ਮੰਗਤਾ ਮੁਕਤ ਕਰਨਾ ਅਸੀਂ ਪੰਜਾਬ ਆਪਣਾ, ਤੇ ਇੱਕ ਦਿਨ ਐਸਾ ਆਉਣਾ ਕਿ ਅਸੀਂ ਆਪਣਾ ਪੰਜਾਬ ਮੰਗਤਾ ਮੁਕਤ ਕਰਕੇ ਹੀ ਰਹਿਣਾ। ਇਹ ਆਵਾਜ਼ ਚੁੱਕੀ ਹੈ ਨਾ, ਤੇ ਮੰਗਤਾ ਮੁਕਤ ਕਰਕੇ ਹੀ ਰਵਾਂਗੇ। ਤੇ ਬੜੀ ਵਧੀਆ ਗੱਲ ਹੈ ਪੰਜਾਬ ਸਰਕਾਰ ਦੇ ਲਈ, ਉਹਨਾਂ ਨੇ ਇਹ ਮੁਹਿੰਮ ਚਲਾਈ ਹੈ ਕਿ ਸਾਡਾ ਪੰਜਾਬ ਨੂੰ ਮੁਕਤ ਮੰਗਤਾ ਮੁਕਤ ਕਰਨ ਤੇ ਲਾਤਾ ਕਿ ਸਾਰੇ D N A test ਹੋਣਗੇ ਇਹਨਾਂ ਦੇ, ਪਤਾ ਕਰਾਓ ਕਿੱਥੋਂ ਕਿੱਥੋਂ ਆਏ ਹੋਏ ਨੇ, ਜੋ ਵੀ ਉਹਨਾਂ ਦੀ ਗਾਈਡਲਾਈਨਸ ਹੋਣਗੀਆਂ, ਜਿੱਦਾਂ ਵੀ ਉਹਨਾਂ ਦੀ ਕਾਰਵਾਈ ਹੋਏਗੀ ਉੱਦਾਂ ਕਰਕੇ ਤੇ ਜਲਦ ਤੋਂ ਜਲਦ ਇਹ ਕੰਮ ਕਰਨਾ ਚਾਹੀਦਾ। ਇਸ ਕੰਮ ਨੂੰ ਦੇਰੀ ਨਹੀਂ ਕਰਨੀ ਚਾਹੀਦੀ। ਅੱਗੇ ਬਹੁਤ ਦੇਰ ਹੋ ਗਈ ਹੈ, ਉਹਨਾਂ ਨੂੰ ਦੇਰੀ ਨਹੀਂ ਕਰਨੀ ਚਾਹੀਦੀ। ਨਹੀਂ ਜੇ ਤੇ ਹੋਰ ਦੇਰੀ ਕਰਨਗੇ ਨਾ, ਤੇ ਫਿਰ ਸ਼ਰੇਆਮ ਕੰਮ ਚੱਲੂਗਾ, ਜਿਹੜਾ ਤੁਸੀਂ ਸੋਚਿਆ ਨਹੀਂ ਹੈਗਾ ਜ਼ਿੰਦਗੀ 'ਚ ਜਿਹੜਾ ਕੰਮ ਹੋਣਾ।
ਇਹ ਬੀਤੇ ਦਿਨੀ ਹੁਣ ਅੰਮ੍ਰਿਤਸਰ ਵਿਖੇ ਵੀ ਇੱਕ ਇਹੀ ਮੁਹਿੰਮ ਚਾਲੂ ਕੀਤੀ ਗਈ ਤੇ ਇੱਕ ਭਿਖਾਰੀ ਤੇ ਐਫ ਆਈ ਆਰ ਦਰਜ ਵੀ ਕੀਤੀ ਗਈ ਹੈ।
ਪਤਾ ਨਹੀਂ ਭਿਖਾਰੀ ਕੋਲ ਕਿੰਨਾ ਕੁ ਪੈਸਾ ਹੈਗਾ, ਪਰ ਉਹ ਫੇਰ ਵੀ ਉਹਨਾਂ ਨੂੰ ਪਤਾ, ਉਹਨਾਂ ਦਾ ਕਾਰੋਬਾਰ ਹੀ ਇਹੀ ਨਾ ਕਿ ਇਹੀ ਵੇਸ਼ਭੂਸ਼ਾ ਪਾ ਕੇ ਰੱਖਣੀ ਹੈ, ਇਹਦੇ ਨਾਲ ਹੀ ਪੈਸੇ ਜੁੜਦੇ ਆ, ਫਿਰ ਉੱਦਾਂ ਹੀ ਰਹਿੰਦੇ ਆ। ਤੇ ਅੰਮ੍ਰਿਤਸਰ ਜਿਹੜੇ ਜਿਹੜੇ ਕੰਮ ਘਿਨਾਉਣੇ ਹੋ ਰਹੇ ਆ, ਉਹ ਕਿਸੇ ਨੂੰ ਪਤਾ ਹੈਗੇ, ਚੰਦ ਕੀ ਬੰਦੇ ਨੂੰ ਪਤਾ ਜਿਨ੍ਹਾਂ ਦਾ ਧਿਆਨ ਆ, ਜਿਨ੍ਹਾਂ ਨੂੰ ਜਿਹੜਾ ਆਪਣੇ ਪੰਜਾਬ ਦੀ ਫਿਕਰ ਕਰਦੇ ਆ, ਆਪਣੇ ਪੰਜਾਬ ਬਾਰੇ ਸੋਚਦੇ, ਉਹਨਾਂ ਨੂੰ ਪਤਾ, ਹੋਰ ਕਿਸੇ ਨੂੰ ਨਹੀਂ ਪਤਾ। ਅਸਲ
ਜੇ ਗੱਲ ਅ, ਗੱਲ ਕਰੀਏ, ਮੈਂ ਅ, ਤੁਹਾਡੀ ਗੱਲ ਟੋਕਦਾ ਜੀ, ਜੇ ਗੱਲ ਕਰੀਏ ਜੇ ਆਮ ਲੋਕਾਂ ਦੀ, ਜਿਵੇਂ ਰੇਹੜੀ ਵਾਲਾ ਲਾ ਲਓ ਜਾਂ ਹੋਰ ਲਾ ਲਓ, ਉਹ ਇੰਨੀ ਦਿਹਾੜੀ ਪਾ ਕੇ ਨਹੀਂ ਜਾਂਦੇ ਜਿੰਨੀ ਕਿ ਜੇ ਭਿਖਾਰੀ ਆ ਉਹ ਦਿਹਾੜੀ ਪਾ ਕੇ ਜਾਂਦੇ ਨੇ। ਨਾ ਕੋਈ ਲਾਉਣਾ ਨਾ ਕੋਈ ਦੇਣਾ, ਬਸ ਸਾਰੀ ਦਿਹਾੜੀ ਮੰਗ ਕੇ ਦਸ ਹਜ਼ਾਰ ਰੁਪਏ ਸਾਰਿਆਂ ਕੋਲ ਲੈ ਕੇ ਦੋ ਢਾਈ ਹਜ਼ਾਰ ਰੁਪਏ ਕਿਤੇ ਨਹੀਂ ਗਿਆ।
ਔਰ ਰੱਬ ਅੱਗੇ ਸ਼ੁਕਰ ਕਰਦਾ ਕਿ ਭਾਈ ਕੋਈ ਗਾਹਕ ਭੇਜ ਤੇ ਸਾਡਾ ਪਿਆ ਹੋਇਆ ਸੌਦਾ ਰੇਹੜੀ ਉੱਤੇ ਵਿਕ ਜੇ, ਤੇ ਅਸੀਂ ਆਪਣੇ ਬੱਚਿਆਂ ਨੂੰ ਘਰ ਜਾ ਕੇ ਖੁਸ਼ੀਆਂ ਦਈਏ, ਘਰ ਜਾ ਕੇ ਆਪਣੇ ਬੱਚਿਆਂ ਨਾਲ ਘੁਲੀਏ ਮਿਲੀਏ, ਚਾਰ ਥੋੜ੍ਹਾ ਕੁ ਟਾਈਮ ਬੈਠਣ ਉਹਨਾਂ ਨਾਲ, ਪਰ ਪਿਆਰ ਵਾਲੀਆਂ ਗੱਲਾਂ ਕਰਨ। ਉਹਨਾਂ ਕੋਲ ਟਾਈਮ ਹੀ ਨਹੀਂ ਹੈਗਾ ਕਿਉਂਕਿ ਉਹਨਾਂ ਦਾ ਸੌਦਾ ਨਹੀਂ ਵਿਕਦਾ। ਲੋਕ ਜੇ ਸਮਾਨ ਲੈਣ ਆਉਂਦੇ ਆ, ਲੜੀ ਜਾਣਗੇ ਦਸ ਪੰਜਾਹ ਵੀਹਾਂ ਪਿੱਛੇ, ਪਰ ਉਹਨਾਂ ਨੂੰ ਦਸ ਦਸ ਵੀਹ ਵੀਹ ਰੁਪਏ ਦੇ ਕੇ ਭਿਖਾਰੀ ਬਣਾਈ ਜਾਂਦੇ ਆ। ਇਹ ਲੋਕਾਂ ਦੀ ਗਲਤੀ ਆ, ਲੋਕ ਲੋਕਾਂ ਦਾ ਹੀ ਕਸੂਰ ਹੈ ਇਹਦੇ 'ਚ। ਬੱਚਿਆਂ ਨੂੰ ਭਿਖਾਰੀ ਬਣਾਉਣ ਦੇ ਉੱਤੇ ਵੱਧ ਤੋਂ ਵੱਧ ਗਿਣਤੀ ਕਰਨ ਦੇ ਵਿੱਚ ਇਹ ਲੋਕਾਂ ਦਾ ਹੀ ਹੱਥ ਹੈ। ਜਦੋਂ ਪਤਾ ਲੱਗਦਾ ਨਾ ਕਿ ਲੋਕ ਪੈਸੇ ਦਿੰਦੇ ਆ, ਫਿਰ ਲੋਕ ਪੈਸੇ ਮੰਗਣ ਆਉਂਦੇ ਆ, ਜੇ ਉਹ ਦੇਣਗੇ ਨਹੀਂ ਫਿਰ ਉਹਨਾਂ ਨੇ ਮੰਗਣ ਨਹੀਂ ਆਉਣਾ।
ਪਰ ਲੋਕੀ ਕਿਤੇ ਨਾ ਕਿਤੇ ਦਿੰਦੇ ਆ ਵੀ ਚਲੋ ਗਰੀਬ ਆ, ਰੋਟੀ ਪਾਣੀ ਹੋ ਜਾਏਗਾ ਇਹਨਾਂ ਦਾ, ਦਸ ਰੁਪਏ ਦਿੰਦੇ ਆ ਵੀ ਚਲੋ ਗਰੀਬੀ ਨੂੰ ਵੇਖ ਤੌਰ ਤੇ ਵੇਖ ਕੇ।
ਉਹ ਜਨਾਬ ਕਾਹਦੇ ਗਰੀਬ ਹੈ ਜੀ, ਹੱਥ ਪੈਰ ਦਿੱਤੇ, ਜਿਹਨੂੰ ਹੱਥ ਪੈਰ ਦਿੱਤੇ ਉਹ ਕਾਹਦਾ ਗਰੀਬ ਹੈ? ਉਹ ਤੇ ਕਮਾ ਸਕਦਾ ਹੈ। ਜੋ ਰੱਬ ਨੇ ਉਹਨੂੰ ਸੰਤੁਸ਼ਟ ਕਰਕੇ ਭੇਜਿਆ ਦੁਨੀਆ ਉੱਤੇ, ਫਿਰ ਅਸੀਂ ਤੁਸੀਂ ਕੌਣ ਹੁੰਨੇ ਹੋ ਉਹਨੂੰ ਦੇਣ ਵਾਲੇ ਕੁਛ? ਜੋ ਰੱਬ ਨੇ ਉਹਨੂੰ ਚਾਰ ਹ- ਦੋ ਹੱਥ ਹੱਥ ਦੇ ਦਿੱਤੇ, ਦੋ ਲੱਤਾਂ ਦੇ ਦਿੱਤੀਆਂ, ਤੇ ਫਿਰ ਸਾਡੀ ਤੁਹਾਡੀ ਕੀ ਔਕਾਤ ਹੈ ਉਹਨੂੰ ਕੁਛ ਦੇ ਦੇ? ਉਹ ਆਪ ਕਮਾਏ, ਰੱਬ ਨੇ ਉਹਨੂੰ ਰਾਹ ਪਾਤਾ ਹੈ, ਪਰ ਚੱਲਣਾ ਉਹਨੇ ਆਪ ਹੈ। ਤੇ ਲੋਕੀ ਐਵੇਂ ਵਿੱਚ ਵੜਦੇ, ਲੋਕਾਂ ਨੂੰ ਆਦਤ ਹੁੰਦੀ ਨਾ ਵਿੱਚ ਵੜਨ ਦੀ, ਦਾਨੀ ਬਣੇ ਫਿਰਦੇ ਦਸ ਦਸ ਰੁਪਏ ਦੇ ਕੇ, ਕਿ ਇੰਨੇ ਕੁ ਦਾਨੀ ਬਣੇ ਫਿਰਦੇ, ਕਿਤੇ ਸਾਡੇ ਕੋਲ ਐਨਜੀਓ ਤੇ ਫੇਰਾ ਮਾਰਿਓ, ਤੁਹਾਨੂੰ ਦੱਸਾਂਗੇ ਕੀ ਹੁੰਦੇ ਜ਼ਰੂਰਤਮੰਦ ਲੋਕ। ਕਿ ਹਸਪੀਟਲ 'ਚ ਗੇੜਾ ਮਾਰਿਓ, ਤੁਹਾਨੂੰ ਪਤਾ ਕਰ ਲੱਗੂਗਾ ਕੀ ਹੁੰਦੇ ਜ਼ਰੂਰਤਮੰਦ ਲੋਕ। ਇਹ ਜ਼ਰੂਰਤਮੰਦ ਲੋਕ ਇਹ ਤੇ ਭਾਈ ਆਪਣੇ ਸ਼ੌਂਕ ਪੂਰੇ ਕਰਨ ਲਈ ਆਏ ਹੋਏ ਆ। ਸੌਖਾ ਰਸਤਾ ਐ ਕੀਤਾ, ਪੈਸੇ ਆ ਗਿਆ ਚੱਲ ਭਾਈ ਘਰ ਨੂੰ, ਇਹ ਸਿਸਟਮ ਹੈ ਭਾਈ।
ਤੇ ਇਹ ਪਤਾ ਲੱਗਾ ਵੀ ਇਹ ਕਿੱਥੋਂ ਲੋਕ ਆਉਂਦੇ ਨੇ, ਕੌਣ ਭੇਜਦਾ ਇਹਨਾਂ ਨੂੰ? ਉਹ ਤੁਸੀਂ ਤੇ ਪਹਿਲਾਂ ਵੀ ਸਰਚ ਕੀਤੀ ਸੀ, ਤੁਹਾਨੂੰ ਅਹ, ਅਹ, ਸੁਣਿਆ ਹੋਵੇਗਾ ਸੀ, ਤੁਸੀਂ ਦੱਸ ਰਹੇ ਸੀਗੇ ਕਿ ਤੇ ਮੈਨੂੰ ਵੇਖ ਕੇ ਜਿਹੜੇ ਭਿਖਾਰੀ ਆ ਉਹ ਭੱਜ ਜਾਂਦੇ ਆ, ਉਹ ਕਿਉਂ?
ਸਰਕਾਰ ਤੋਂ ਘੱਟ ਤੇ ਮੇਰੇ ਤੋਂ ਵੱਧ ਡਰਦੇ ਆ, ਕਿਉਂਕਿ ਮੈਨੂੰ ਨਹੀਂ ਇਹ ਚੰਗਾ ਲੱਗਦਾ। ਮੇਰੇ ਦਿਲ ਨੂੰ ਖੁਸ਼ ਹੁੰਦਾ ਜਦੋਂ ਧੀਆਂ ਸਾਡੇ ਪੰਜਾਬ ਦੀਆਂ ਮੰਗਦੀਆਂ, ਸਾਡੇ ਹਿੰਦੁਸਤਾਨ ਦੀਆਂ ਧੀਆਂ ਮੰਗਦੀਆਂ। ਦੇਵੀ ਦਾ ਰੂਪ ਦਿੰਦੇ ਹੋ, ਨਾਲ ਉਹਨਾਂ ਨੂੰ ਮੰਗਤਿਆਂ ਵਾਂਗ ਰੋਡਾਂ ਤੇ ਫਿਰਾਉਂਦੇ ਹੋ ਦਸ ਦਸ ਰੁਪਏ ਇਕੱਠੇ ਕਰਨ ਦੇ ਲਈ। ਇਹ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਇਸ ਲਈ ਮੈਨੂੰ ਨਹੀਂ ਚੰਗਾ ਲੱਗਦਾ ਸਾਡੇ ਪੰਜਾਬ ਦੀਆਂ, ਸਾਡੇ ਹਿੰਦੁਸਤਾਨ ਦੀਆਂ ਧੀਆਂ ਬਾਜ਼ਾਰਾਂ ਦੇ ਵਿੱਚ ਮੰਗੇ। ਸਰਕਾਰ ਨੂੰ
ਆਉ- ਆਉਂਦੇ ਆਉਂਦੇ ਕਿੱਥੋਂ ਇਹ?
ਆਂਦੇ ਕਿੱਥੋਂ ਹੈ? ਸਰਕਾਰਾਂ ਵੀ ਇਸ ਬਾਰੇ ਪਤਾ ਕਰ ਰਹੀਆਂ, ਤੇ ਚਲੋ ਸਾਨੂੰ ਵੀ ਇਸ ਬਾਰੇ ਕਾਫੀ ਸਕੋ ਕਿ ਅਸੀਂ ਥੱਲੜੇ ਲੈਵਲ ਤੇ ਰਹਿ ਕੇ ਅਹ, ਕੰਮ ਕਰਦੇ ਹਾਂ। ਅਸੀਂ ਉਹ ਆਫਿਸਾਂ 'ਚ ਬਹਿ ਕੇ ਹੋਰ ਸੁਸਾਇਟੀਆਂ ਵਾਂਗ ਨਹੀਂ ਕੁਰਸੀ ਘੁੰਮਣ ਲਈ ਤੇ ਬਹਿ ਜੀਦਾ, ਅਸੀਂ ਗਰਾਊਂਡ ਲੈਵਲ ਤੇ ਰਹਿੰਦੇ ਹਾਂ। ਇਸ ਲਈ ਸਾਨੂੰ ਤੇ ਪਤਾ ਹੈ ਕਿ ਕਿੱਥੋਂ ਕਿੱਥੋਂ ਬੱਚੇ ਚੱਲਦੇ ਆ। ਉਹਨਾਂ ਦੇ ਸਟੈਪ ਫਾਦਰ ਹੋ ਗਏ ਜਾਂ ਉਹਨਾਂ ਦੇ ਪ੍ਰਵਾਹ, ਮਾਂ ਪਿਓ ਹੀ ਮੰਗਾਉਂਦੇ ਆ। ਮਾਂ ਪਿਓ ਹੈ ਹੀ ਏਡੇ ਕੁ ਜਲਾਦ ਹੋ ਗਏ, ਆਪਣੇ ਬੱਚਿਆਂ ਨੂੰ ਮੰਗਣ ਲਾਇਆ ਕਿ ਜਾਓ ਭਾਈ ਲੈ, ਪਤਾ ਯਾਰ ਅਸੀਂ ਕਮਾਉਣ ਗਏ ਤੇ ਸ਼ਾਮ ਨੂੰ ਤਿੰਨ ਸੌ ਆਊਗਾ, ਤੇ ਜੇ ਬੱਚੇ ਗਏ ਤੇ ਢਾਈ ਤਿੰਨ ਹਜ਼ਾਰ ਆਊਗਾ। ਆਹ ਫਰਕ ਹੈ ਜੀ।
ਆਹੋ, ਚਾਰ ਬੱਚੇ ਭੇਜਦੇ ਆ, ਪੰਜ ਪੰਜ ਸੌ ਲਾ ਲਓ ਤੇ ਦੋ ਹਜ਼ਾਰ ਰੁਪਏ।
ਪਤਾ ਨਹੀਂ ਬੀਬੀ, ਉਹ ਇੱਕ ਇੱਕ ਕਸ਼ਟ ਚੁੱਕਿਆ, ਇੱਕ ਉਹ ਪਿੱਛੇ ਆਂਦਾ, ਉਹਦੇ ਪਿੱਛੇ ਇੱਕ ਹੋਰ ਆਂਦਾ, ਉਹਦੇ ਪਿੱਛੇ ਇੱਕ ਹੋਰ ਧੀ ਆਂਦੀ ਆ। ਉਹ ਮੈਂ ਕਿਹਾ ਬੇਬੇ ਕਿਹਦੇ ਨੇ? ਕਹਿੰਦੀ ਮੇਰੇ ਹੀ ਨੇ। ਮੈਂ ਕੀ ਕਵਾਂ? ਮੈਂ ਕਿਹਾ ਠੀਕ ਹੈ ਜੀ। ਸਾਰੇ ਮੰਗਣ ਆਏ ਹੋਏ ਆ। ਮੈਂ ਕਹਿੰਦਾ ਗੁਰੂ ਮਾਲਕ ਬਚਾਏ ਸਾਡੇ ਪੰਜਾਬ ਦੀ ਧਰਤੀ ਨੂੰ। ਇੱਕ ਵਾਰੀ ਰਾਜ ਆਉਣਾ ਚਾਹੀਦਾ ਮਹਾਰਾਜਾ ਰਣਜੀਤ ਸਿੰਘ ਵਰਗਾ। ਮੈਂ ਉਸ ਮਾਲਕ ਅੱਗੇ ਹਰ ਰੋਜ਼ ਅਰਦਾਸ ਕਰਦਾ ਕਿ ਰੱਬਾ ਮਹਾਰਾਜਾ ਰਣਜੀਤ ਸਿੰਘ ਨੂੰ ਇਸ ਧਰਤੀ ਤੇ ਭੇਜ ਸਾਡੇ ਪੰਜਾਬ ਦੀ, ਤੇ ਉਹਦੇ ਵਰਗਾ ਇੱਕ ਰਾਜ ਹੋਏ, ਫੇਰ ਸਾਡਾ ਪੰਜਾਬ ਬਚ ਸਕਦਾ ਹੈ, ਨਹੀਂ ਤਾਂ ਉਮੀਦ ਨਹੀਂ ਹੈਗੀ ਮੈਨੂੰ। ਹਰ ਦਿਨ ਅਸੀਂ ਅਹ, ਸ਼ੇਰੇ ਪੰਜਾਬ ਨੂੰ ਯਾਦ ਕਰੀਦਾ ਹੈ। ਉਸ ਸ਼ੇਰੇ ਪੰਜਾਬ ਵਰਗਾ ਰਾਜ ਹੋਣਾ ਚਾਹੀਦਾ ਸਾਡੇ ਪੰਜਾਬ ਦੇ ਉੱਤੇ, ਮੁੜ ਉਹ ਦੌਰ ਆਉਣਾ ਚਾਹੀਦਾ ਕਿ ਕਿਸੇ ਨੂੰ ਕੋਈ ਸਜ਼ਾ ਨਾ ਹੋਏ। ਜੇ ਸਜ਼ਾ ਹੋਏ ਤੇ ਪੰਜਾਬੋਂ ਬਾਹਰ ਦੀ ਸਜ਼ਾ ਹੋਏ। ਜੇ ਕਿਸੇ ਨੇ ਕੋਈ ਗਲਤੀ ਕੀਤੀ, ਪੰਜਾਬੋਂ ਹੀ ਚੁੱਕ ਕੇ ਬਾਹਰ ਮਾਰਨਾ ਹੈ। ਤੇ ਕੋਈ ਜੇਲ੍ਹ ਨਹੀਂ ਹੈਗੀ ਉਹਨਾਂ ਦੇ ਰਾਜ ਦੇ ਵਿੱਚ। ਕਿਸੇ ਨੇ ਕੋਈ ਕੋਈ ਇੱਦਾਂ ਦਾ ਕੰਮ ਨਹੀਂ ਕੀਤਾ ਜਿਨ੍ਹਾਂ ਨੂੰ ਕੋਈ ਸਜ਼ਾ ਦਿੱਤੀ ਜਾਏ, ਤੇ ਜੇ ਕੋਈ ਸਜ਼ਾ ਦਿੱਤੀ ਤੇ ਪੰਜਾਬੋਂ ਬਾਹਰ ਦੀ ਸਜ਼ਾ ਦਿੱਤੀ। ਮੈਂ ਚਾਹੁੰਦਾ ਇੱਕ ਵਾਰੀ ਫੇਰ ਉਹ ਰਾਜ ਆਏ ਮਹਾਰਾਜਾ ਰਣਜੀਤ ਸਿੰਘ।
ਇਹ ਬਿਲਕੁਲ ਆਉਣਾ ਚਾਹੀਦਾ ਰਾਜ, ਉਹਨਾਂ ਦਾ ਨਿਆਂ ਹੀ ਇਹੋ ਜਿਹਾ ਸੀਗਾ, ਸਾਰੇ ਖੁਸ਼ ਹੁੰਦੇ ਸੀ। ਸੋ ਦੇਖਿਆ ਜਾਵੇ ਤੇ ਇਹਦੇ ਅਹ, ਭਿਖਾਰੀ ਨੇ ਜਿਹੜੇ, ਇਹ ਸਾਰੇ ਪ੍ਰਵਾਸੀ ਨੇ ਜਿਹੜੇ, ਜਿੰਨੇ ਵੇਖੀਦਾ ਇੱਥੇ ਵੇਖ ਲਓ, ਅੰਮ੍ਰਿਤਸਰ ਦੇਖ ਲਓ, ਕਿਤੇ ਵੀ ਤੁਸੀਂ ਦੇਖ ਲਓ ਕਿ ਪ੍ਰਵਾਸੀ ਜ਼ਿਆਦਾ ਹੈਗੇ ਨੇ। ਇਹ ਮਤਲਬ ਇੱਥੋਂ ਦੇ ਜਾਂ ਕੋਈ ਗਰੋਹ ਆ?
ਵੇਖੋ, ਇਹ ਪੰਜਾਬ ਦੀ ਗੱਲ ਨਹੀਂ ਹੈ, ਪੂਰੇ ਹਿੰਦੁਸਤਾਨ ਦੀ, ਪੂਰੀ ਵਰਲਡ ਦੀ ਗੱਲ ਹੈ। ਕੋਈ ਐਸੀ ਜਗ੍ਹਾ ਹੈਗੀ ਨਹੀਂ ਜਿੱਥੇ ਮੰਗਤਾ ਨਹੀਂ ਹੈਗਾ। ਪਰ ਅਸੀਂ ਆਪਣੇ ਪੰਜਾਬ ਦਾ ਠੇਕਾ ਲਿਆ ਹੋਇਆ, ਪੰਜਾਬ ਦੀ ਜ਼ਿੰਮੇਵਾਰੀ ਲਈ ਹੋਈ ਹੈ। ਸਾਡੇ ਪੰਜਾਬ 'ਚ ਮੰਗਤਾ ਨਹੀਂ ਹੋਣਾ ਚਾਹੀਦਾ। ਇਹ ਪੜ੍ਹੇ ਲਿਖੇ ਨੌਜਵਾਨ ਹੋਣੇ ਚਾਹੀਦੇ ਜਿਹੜੇ ਆਫੀਸਰ ਲੱਗੇ ਹੋਣ ਵੱਖ-ਵੱਖ ਸਟੇਟਾਂ ਦੇ ਉੱਤੇ। ਇਹ ਨਹੀਂ ਕਿ ਸਾਡੇ ਪੰਜਾਬ ਦਾ, ਅਸੀਂ ਆਪਣੇ ਪੰਜਾਬ ਤੋਂ ਮੰਗਤਾ ਬਣਦੇ ਨਹੀਂ ਦੇਖਣਾ ਚਾਹੁੰਦੇ। ਅਸੀਂ ਪੰਜਾਬ ਸਾਡਾ ਖੁਸ਼ਹਾਲ ਹੈ ਤੇ ਖੁਸ਼ਹਾਲ ਰਹਿਣਾ, ਇਹ ਜਿੰਦਾਬਾਦ ਤੇ ਜਿੰਦਾਬਾਦ ਹੀ ਰਹਿਣਾ। ਸਾਡਾ ਪੰਜਾਬ ਨਾ ਕਦੀ ਝੁਕਿਆ ਨਾ ਝੁਕਣਾ। ਹੁਣ ਇੱਕ ਵਾਰ ਮੈਂ ਟ੍ਰੇਨ 'ਚ ਬੈਠਾ ਤੇ ਉੱਥੇ ਯੂਥ ਬੈਠਾ ਅਦਰ ਸਟੇਟ ਦਾ ਤੇ ਇਕੱਲਾ ਹੀ ਮੈਂ ਪੰਜਾਬੀ, ਤੇ ਉਹ ਉਹ ਸਾਡੇ ਪੰਜਾਬ 'ਚੋਂ ਘੁੰਮ ਗਏ ਤੇ ਸਾਡੇ ਪੰਜਾਬ ਦੀਆਂ ਗੱਲਾਂ ਕਰਦੇ ਕਿ ਪੰਜਾਬ ਸਾਡੇ 'ਚ ਨਸ਼ਾ ਹੋ ਗਿਆ, ਪੰਜਾਬ ਇੱਧਰ ਪੰਜਾਬ 'ਚ ਨਸ਼ਾ ਹੀ ਬੜਾ ਹੈ, ਪੰਜਾਬ ਦਾ ਘਰ ਘਰ 'ਚ ਨਸ਼ਾ ਹੈ। ਤੇ ਮੈਂ ਉਹਦੇ ਅੱਗੇ ਬਾਂਹ ਕਰਤੀ, ਮੈਂ ਕਿਹਾ ਬਾਈਆ ਇਹਦੇ 'ਚੋਂ ਸੈਂਪਲ ਲਓ, ਬਲੱਡ ਚੈੱਕ ਕਰਕੇ ਆਓ, ਇਹਦੇ 'ਚ ਨਸ਼ਾ ਹੈਗਾ ਕਿ ਨਹੀਂ ਹੈਗਾ। ਜੇ ਇਹਦੇ 'ਚੋਂ ਰਤਾ ਭਰ ਨਸ਼ਾ ਨਹੀਂ ਨਾ ਨਿਕਲਿਆ, ਜੇ ਉਹਨੂੰ ਉਹਨੂੰ ਮੈਂ ਕਿਹਾ, ਮੈਂ ਕਿਹਾ ਜੇ ਇਹਦੇ 'ਚੋਂ ਰਤਾ ਭਰ ਵੀ ਤੁਹਾਡੇ ਕੋਲ ਨਸ਼ਾ ਨਿਕਲਿਆ ਤੇ ਜਿਹੜੇ ਮਰਜ਼ੀ ਚੌਂਕ 'ਚ ਟੰਗ ਦਿਓ, ਪਰ ਜੇ ਇਹਦੇ 'ਚੋਂ ਨਸ਼ਾ ਨਹੀਂ ਨਾ ਨਿਕਲਿਆ ਤੇ ਸਾਡੇ ਪੰਜਾਬ ਵੱਲ ਮੂੰਹ ਕਰਕੇ ਝੁਕਾਣਾ। ਉਹ ਬੰਦਾ ਮਰ ਗਿਆ। ਮੈਂ ਕਹਿੰਦਾ ਸਾਡੇ ਪੰਜਾਬ ਦੇ ਇਕੱਲੇ ਇਕੱਲੇ ਯੂਥ ਦਾ ਇੱਦਾਂ ਦਾ ਜਜ਼ਬਾ ਹੋਣਾ ਚਾਹੀਦਾ ਤੇ ਸਾਡੇ ਪੰਜਾਬ ਵੱਲ ਕੋਈ ਅੱਖ ਵੀ ਐਂ ਕਰੇ ਨਾ ਤੇ ਉਹਦੀਆਂ ਅੱਖਾਂ ਕੱਢਣ ਦੀ ਨੌਬਤ ਰੱਖੇ ਕਿ ਸਾਡੇ ਪੰਜਾਬ ਵੱਲ ਭਾਈ ਅੱਖਾਂ ਨਹੀਂ ਕਰਨੀਆਂ। ਹਾਂ, ਸਾਡੇ ਪੰਜਾਬ ਦਾ ਇੱਦਾਂ ਦਾ
ਜੀ ਬਿਲਕੁਲ ਬਿਲਕੁਲ, ਸਾਡੇ ਪੰਜਾਬ ਦੇ ਐਸੇ ਬਹੁਤ ਨੌਜਵਾਨ ਹੈ ਜਿਨ੍ਹਾਂ ਨੇ ਪੰਜਾਬ ਦਾ ਨਾਂ ਰੋਸ਼ਨ ਕੀਤਾ, ਜੇ ਕਬੱਡੀ 'ਚ ਲਾ ਲਓ ਜਾਂ ਹੋਰ ਐਥਲੈਟਿਕ 'ਚ ਲਾ ਲਓ ਜਾਂ ਹੋਰ ਕਈ ਗੇਮਾਂ 'ਚ ਲਾ ਲਓ, ਉਹਨਾਂ ਨੇ ਰੋਸ਼ਨ ਕੀਤਾ, ਐਸੀ ਗੱਲ ਨਹੀਂ ਆ। ਤੇ ਚਲੋ ਵਧੀਆ ਗੱਲ ਹੈ ਵੀ ਸਾਡੇ ਪੰਜਾਬ ਦੇ ਨੌਜਵਾਨੀ ਦੀ ਪੀੜ੍ਹੀ ਆ ਉਹ ਇਸ ਪਾਸੇ ਤੁਰ ਪਈ ਹੈ, ਖੇਡਾਂ ਵੱਲ ਤੁਰੀ ਆ, ਤੁਰਨਾ ਵੀ ਚਾਹੀਦਾ। ਸੋ ਇਹ ਤੇ ਗੱਲ ਕਰੀਏ ਆਪਾਂ ਇੱਥੇ ਭਿਖਾਰੀਆਂ ਦੀ, ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਜੇ ਸਰਕਾਰ ਜਿਹੜੇ ਅਪੀਲ ਕੀਤੀ ਆ, ਹੁਕਮ ਕੀਤੇ ਡੀਸੀ ਸਾਹਿਬਾਂ ਨੂੰ ਕਿ ਇਹਨਾਂ ਦੇ dna test ਹੋਣਾ ਚਾਹੀਦਾ?
ਕਰਾਉਣਾ ਚਾਹੀਦਾ ਜੀ, ਬਹੁਤ ਵਧੀਆ ਕੰਮ ਕੀਤਾ। ਅਸਲ 'ਚ ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ, ਆਪਣੇ ਪੰਜਾਬ ਦੀ ਸਰਕਾਰ ਦੀ ਰਿਸਪੈਕਟ ਕਰਦੇ ਹਾਂ, ਆਪਣੇ ਸੀਐਮ ਦੀ ਰਿਸਪੈਕਟ ਕਰਦੇ ਹਾਂ, ਆਪਣੇ ਡੀਜੀਪੀ ਸਾਹਿਬ ਦੀ ਰਿਸਪੈਕਟ ਕਰਦੇ ਹਾਂ ਜਿਨ੍ਹਾਂ ਨੇ ਕੰਮ ਕੀਤਾ। ਬੜੀ ਵਧੀਆ ਗੱਲ ਹੈ, ਕਰਨਾ ਵੀ ਚਾਹੀਦਾ ਤੇ ਅਸੀਂ ਉਹਨਾਂ ਦੇ ਨਾਲ ਆਲਵੇਜ਼ ਨਾਲ ਹੈ, ਯੂਥ ਉਹਨਾਂ ਦੇ ਆਲਵੇਜ਼ ਨਾਲ ਹੈ, ਚੰਗੇ ਕੰਮਾਂ ਦੇ ਲਈ ਆਲਵੇਜ਼ ਨਾਲ ਹੈ। ਯੂਥ ਨਹੀਂ, ਮੈਂ ਨਿੱਜੀ ਤੌਰ ਤੇ ਮੈਂ ਉਹਨਾਂ ਦੇ ਨਾਲ ਆ। ਸਿਰ ਦੇਣ ਦੀ ਲੋੜ ਪਏਗੀ ਤੇ ਪਹਿਲਾ ਸਿਰ ਮੇਰਾ ਹੋਏਗਾ। ਜੇ ਸਾਡੇ ਗੱਲ ਪੰਜਾਬ ਦੀ ਆ ਗਈ, ਜੇ ਸਾਡੇ ਗੱਲ ਪੰਜਾਬ ਦੀ ਆ ਜੇ ਤੇ ਪਹਿਲਾ ਸਿਰ ਮੇਰਾ ਹੋਏਗਾ, ਬਾਕੀਆਂ ਦਾ ਮੈਨੂੰ ਪਤਾ ਨਹੀਂ। ਹਾਂਜੀ,
ਜਿੱਥੇ ਸਰਕਾਰ ਆਪਣੇ ਜਾਣੀ ਕਿ ਇਹ ਵਧੀਆ ਤਰੀਕੇ ਨਾਲ ਉਪਰਾਲੇ ਕਰ ਰਹੀ ਆ, ਉੱਥੇ ਪੰਜਾਬ ਦੇ ਨੌਜਵਾਨਾਂ ਦੇ ਨਾਲ ਇਹ ਲੋੜ ਹੈ, ਖੜ੍ਹਨ ਦੀ ਲੋੜ ਹੈਗੀ ਹੈ।
ਹਾਂਜੀ, ਬਿਲਕੁਲ ਖੜਨ ਦੀ ਲੋੜ ਹੈ ਜੀ। ਤੁਹਾਨੂੰ ਮੈਂ ਕਹਿਣਾ ਕਿ ਉਹ ਗਏ ਦੌਰ, ਹੁਣ ਸਾਡਾ ਪੰਜਾਬ ਦਾ ਖੁਸ਼ਹਾਲ ਹੋਣ ਦਾ ਟਾਈਮ ਆ ਗਿਆ। ਪੰਜਾਬ ਦਾ ਯੂਥ ਵਾ ਯੂਥ ਨੌਜਵਾਨ ਪੀੜ੍ਹੀ ਚੰਗੇ ਕੰਮਾਂ ਵੱਲ ਤੁਰ ਪਈ, ਖੇਡਾਂ ਵਾਲੇ ਬੰਨੇ ਤੁਰ ਪਈ, ਘਰ ਘਰ 'ਚ ਖਿਡਾਰੀ ਜੰਮਣੇ ਪੈਦਾ ਹੋ ਗਏ। ਹੁਣ ਉਹ ਪੁਰਾਣੀਆਂ ਗੱਲਾਂ ਨਹੀਂ ਰਹੀਆਂ, ਉਹ ਦੌਰ ਲੰਘ ਗਿਆ, ਹੁਣ ਦੌਰ ਚੰਗਾ ਆਊਗਾ।
ਜੀ ਬਿਲਕੁਲ, ਇਸ ਸਾਡਾ ਵਿਕਾਸ ਮਹਿਤਾ ਜੀ, ਜਿਨ੍ਹਾਂ ਨੇ ਪਹਿਲਾਂ ਵੀ ਇੱਕ ਵਾਰੀ ਆਵਾਜ਼ ਚੁੱਕੀ ਸੀ ਭਿਖਾਰੀਆਂ ਦੇ ਉੱਪਰ ਕਿ ਪਰ ਹੁਣ ਪੰਜਾਬ ਸਰਕਾਰ ਵੱਲੋਂ ਜਿਹੜੇ ਉਪਰਾ- ਉਪਰਾਲੇ ਕੀਤੇ ਗਏ ਨੇ, ਵਧੀਆ ਕੀਤੇ ਗਏ ਨੇ। ਸਾਰੇ ਡੀਸੀਆਂ ਨੂੰ ਹੁਕਮ ਜਾਰੀ ਕੀਤੇ ਗਏ ਨੇ ਵੀ ਇਹਨਾਂ ਦੇ dna test ਹੋਣੇ ਚਾਹੀਦੇ, ਕਿਉਂਕਿ ਵੱਧਦੀ ਗਿਣਤੀ ਪੰਜਾਬ ਵਿੱਚ ਜਿਹੜੇ ਭਿਖਾਰੀ ਆ ਉਹ ਦਿਨੋਂ ਦਿਨ ਵੱਧ ਰਹੇ ਨੇ, ਪ੍ਰਵਾਸੀ ਆ ਰਹੇ ਨੇ। ਇੱਕ ਲੇਡੀਜ਼ ਆਉਂਦੀ ਹੈ, ਉਹਨਾਂ ਚਾਰ ਚਾਰ ਬੱਚੇ ਆ ਰਹੇ ਨੇ ਤੇ ਉਹਨਾਂ ਨੂੰ ਵਿਖਾ ਕੇ ਤੇ ਲੋਕਾਂ ਕੋਲੋਂ ਪੈਸੇ ਠੱਗ ਰਹੇ ਨੇ। ਉਹਨਾਂ ਪੈਸਿਆਂ ਦਾ ਦੁਰਉਪਯੋਗ ਕੀਤਾ ਜਾਂਦਾ। ਰਾਤ ਨੂੰ ਜਾ ਕੇ ਸ਼ਰਾਬਾਂ ਮੀਟ ਚੱਲਦੇ ਨੇ ਤੇ ਜੂਏ ਵਗੈਰਾ ਵੀ ਚੱਲਦੇ ਨੇ। ਸੋ ਸਰਕਾਰ ਦੀ ਇਸ ਜਿਹੜੀ ਮੁਹਿੰਮ ਨੂੰ ਤੇ ਨੌਜਵਾਨ ਕਹਿੰਦਾ ਵੀ ਸ਼ਲਾਘਾ ਕੀਤੀ ਹੈ, ਸਾਰੇ ਸ਼ਲਾਘਾ ਕੀਤੀ ਹੈ ਤੇ ਉਹਨਾਂ ਨੇ ਕਿਹਾ ਵੀ ਅਸੀਂ ਵੀ ਤੁਹਾਡੇ ਨਾਲ ਆ, ਜੇ ਲੋੜ ਪੈਂਦੀ ਹੈ ਤੇ ਅਸੀਂ ਨਾਲ ਡਟ ਕੇ ਇਸ ਅ, ਜਿਹੜੇ ਕੰਮ ਨੂੰ ਨੇਪਰੇ ਚਾੜਾਂਗੇ। Nirpakh Post ਵਿੱਚ ਸੁੰਦਰ ਬੇਦੀ, ਗੁਰਦਾਸਪੁਰ।